ਬਈ ਆ ਮਿਲ ਤਾਂ ਗਈ ਯਾਰ ਤਰਪਾਲ, ਆ ਗੰਦੜ ਜੀ ਮਿਲ ਗਈ ਆਹ ਗੋਹੇ ਜਿਹੜੀ।
ਮੇਰੀ ਗੱਲ ਸੁਣ ਪੁੱਤ।
ਇਹ ਤਾਂ ਐ ਲੱਗਦਾ ਜਿਵੇਂ ਗੁੜ ਵਾਲੀ ਟਰਾਲੀ ਹੁੰਦੀ ਹੈ।
ਉਸ ਨਹੀਂ ਦਾ ਗੁੜ ਵਾਲੀ ਲਾ ਲਓ, ਸ਼ੱਕਰ ਵਾਲੀ ਲਾ ਲਓ।
ਉਹ ਜਾ ਯਾਰ, ਬਸ ਗਿਆ ਤੂੰ ਤਾਂ, ਬੀਤ ਗਿਆ। ਓ ਜਾ ਯਾਰ। ਆ ਕੀ ਲੇਵਲ ਚੈੱਕ ਕਰਿਆ?
ਲੇਬਰ ਨਿਕਲਾ ਤਾਂ ਸਿਰਾ ਨਾ ਦਾ ਮੈਂ ਸਿਰ ਦਾ ਕਰੇ।
ਅੱਛਾ।
ਖੜ ਜਾ ਪੁੱਤ, ਖੜ ਜਾ, ਖੜ ਜਾ।
ਬਈ ਆ ਮਿਲ ਤਾਂ ਗਈ ਯਾਰ ਤਰਪਾਲ, ਆ ਗੰਦੜ ਜੀ ਮਿਲ ਗਈ ਆਹ ਗੋਹੇ ਜਿਹੜੀ।
ਮੇਰੀ ਗੱਲ ਸੁਣ ਪੁੱਤ, ਗੋਹੇ ਵਾਲੀ ਨਹੀਂ ਗੀ, ਚੱਕਿਆਂ ਵਾਲੀ ਇਹ। ਇੰਨੀ ਕੁ ਤਾਂ ਮਿਲ ਗਈ ਭੈਣ ਦੇ ਦੀ ਤਾਂ ਮਿਲਦੀ ਨਹੀਂ। ਪਹਿਲਾਂ ਦੇਖ ਲੈ ਕਿੰਨੇ ਜਣੇ ਮੁੜੇ ਨੇ ਉਹਨਾਂ ਨੇ।
ਮੇਰੇ ਸਾਲੇ ਦੀ ਨੇ ਸਾਰਾ ਜ਼ੋਰ ਲਵਾਤਾ ਨੇ।
ਇਹਦਾ ਹੈ ਬਾਹਲੀ ਵੱਡੀ ਹੈ ਕਿਤੇ।
ਤਾਂ ਬਾਲੀ ਡਬਲ ਸੀ, ਉਦੋਂ ਬਲੌਗ ਨਹੀਂ ਬਣਾ ਸਕੇ ਅਸੀਂ।
ਬਲੌਗ ਤਾਂ ਬਣਾਉਂਦੇ, ਬਲੌਗ ਬਣਾਉਣ ਜੋਗਰੇ ਛੱਡਦੀ ਇਹ।
ਇੱਕ ਹੋਰ ਗੱਲ ਆ, ਇਹ ਪਾਟੀ ਤਾਂ ਕਿਤੋਂ ਨਹੀਂ ਜਮਾਂ ਵੀ। ਮੋਗਾ ਮੁਗਾ ਇੱਕ ਨਹੀਂ ਹੈਗਾ ਇਹ ਚ।
ਐਵੇਂ ਟਿੱਚਰਾਂ ਕਰਦੇ ਨੇ ਮੁੱਦੀ।
ਦੇਖ, ਇਹ ਤਾਂ ਐ ਲੱਗਦਾ ਮੈਂ
ਓਏ ਓਏ, ਇਹਨੂੰ ਕਿਸਾ ਬਈ ਉਧਰੋਂ ਉਹਨੂੰ ਨਾਲ ਦਬਾਓ, ਉਹਨੂੰ ਇਹਨੂੰ ਦਬਾਓ ਪੁੱਤ ਇਹਨੂੰ।
ਇਹ ਤਾਂ ਐ ਲੱਗਦਾ ਜਿਵੇਂ ਗੁੜ ਵਾਲੀ ਟਰਾਲੀ ਹੁੰਦੀ ਹੈ।
ਉਸ ਨਹੀਂ ਦਾ ਗੁੜ ਵਾਲੀ ਲਾ ਲਓ, ਸ਼ੱਕਰ ਵਾਲੀ ਲਾ ਲਓ, ਮੈਂ ਤਾਂ ਆਹ ਦੱਸਦਾ ਮੈਂ।
ਵਧੀਆ ਹੋ ਗਿਆ ਕੰਮ।
ਉਹਨੂੰ ਮੋੜ ਪੁੱਤ ਇਹਨੂੰ।
ਮਿੱਤਰੋ, ਦਿਨ ਸਾਰਾ ਲੰਘ ਗਿਆ ਸਾਡਾ, ਫੇਰ ਕਿਤੇ ਜਾ ਕੇ ਬਣਿਆ ਕੰਮ। ਵਿੱਚੋਂ ਦਿਖਾ ਦਈਏ।
ਆ ਫੜ ਕਾ ਹੈ।
ਐ ਬਣ ਗਈ ਗੱਲ।
ਆ ਕੋਈ ਨਹੀਂ ਸੱਟ ਕਰੂ ਲਿਆ ਦੋ। ਮੈਂ ਕੱਲੇ ਹੱਥ ਨਾਲ ਭੈਣ ਦੇ ਨਾਲ ਲੈ ਫੜ ਪੁੱਤ ਇਹਨੂੰ, ਇਹਦੇ ਨਾਲ ਉਰੇ ਰੱਖ। ਓਏ ਖਿੱਚਾ ਉਹਨੂੰ ਛੱਡ ਦੇ ਯਾਰ ਤੂੰ।
ਕਾਸ ਦੇ ਪਰਨੇ ਤੇ ਵੀ ਕਿਲੋ ਮਿੱਟੀ ਚੜ ਗਈ।
ਚਲ ਹੋ ਗਈ।
ਆਹੀ ਗੇੜਾ ਰਹਿ ਗਿਆ ਤਾਂ ਇਹਦਾ ਆਪਣਾ
ਅੱਛਾ, ਹਟ ਜਾ, ਉਹਦਾ ਆਪਾਂ ਤੈਨੂੰ ਲੁਕੋ ਦਾਂਗੇ ਫੇਰ ਦੇਖੀ ਤੂੰ।
ਰੱਸੀ ਦਾ।
ਹਜੇ ਤੈਨੂੰ ਐ ਲੱਗਦੀ ਹੈ ਫੁੱਲੀ ਜੀ ਖੜੀ ਐ।
ਹਾਂ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਖਿੱਚ। ਬਸ।
ਟੁੱਟੀ ਤੋਂ ਵੀ ਪਤਾ ਲੱਗੇ।
ਚੱਲ ਚੱਲ ਚੱਲ, ਤਿੰਨ ਨੰਬਰ, ਚੱਲ ਚੱਲ ਚੱਲ।
ਕਿਤੇ ਉਹੀ ਨਾ ਚਰਰ ਕਰ ਜੇ।
ਉੱਚਾ ਰੱਖ, ਉੱਚਾ।
ਚਾਰ ਰੱਖਣਾ ਓਏ। ਹਾਂ।
ਮੈਨੂੰ ਤਾਂ ਹਣੇ ਖੜਾ ਇੱਥੇ ਦੇ ਉਹ ਰੋਡ ਪਾਉਂ ਖੜ।
ਲੈ ਬਈ ਟਰਾਲੀ ਤਿਆਰ ਕਰਤੀ ਹੁਣ ਜੀਤ ਭੂੰਗ ਵਾਲੇ ਨੇ।
ਚਲੋ ਗਾ ਟਰੈਕਟਰ ਹੈ ਹੈ ਤਾਂ ਹਣੇ ਕੋ ਤੋਂ ਖਿੱਚ ਲੈ ਬਸ ਤਾਂ ਹਣੇ ਰੱਸੀ ਤਾਂ ਹਣੇ ਦੀ ਛੱਡ ਦੇ ਸਿੱਧੀ ਸਿੱਧੀ ਰੱਸੀ ਛੱਡ ਦੇ।
ਓਏ ਨਹੀਂ।
ਉਹ ਫੇਰ ਖਿੱਚ ਨੂੰ।
ਉਹ ਫਿੱਟੇ ਮੂੰਹ ਤੇਰਾ।
ਉਹ ਯਾਰ ਛੱਟੋ ਮੇਰਾ ਇੱਧਰ ਤਾਂ ਪਿਆ ਇੱਧਰ ਢਿੱਲੀ ਹੋ ਗਈ ਬਾਬਾ ਇੱਥੇ ਨਹੀਂ ਨੇ ਜਾ ਭੱਜ ਕੇ ਵਗ ਜਾ ਭੱਜ ਭੱਜ।
ਭਾਵੇਂ ਦਾ ਰੋਟੀ ਖਾਂਦੇ ਹੋ ਕਿ ਨਹੀਂ ਖਾਂਦੇ ਓਏ?
ਅਗੇ ਟੱਪ ਗਈ।
ਭਾਂਡੇ ਨਾ ਦਿਖਾ ਦੀ।
ਖਿੱਚ ਖਿੱਚ ਮਾੜੀ ਜੀ।
ਖਿੱਚ ਕੇ ਖਿੱਚ ਕੇ ਦੋਨੇ ਆ ਟੱਟੀ ਨਾ ਕਢਾ ਲਈ। ਕਿੰਨੀਆਂ ਕਦਾਉਣਾ ਪਈਆਂ ਨੇ ਤੇਰੇ ਲਵੇ?
ਦੌਣਾ ਦੌਣਾ ਮੈਂ ਲੈ ਕੇ ਆਦੀ ਖਾਸੀਆਂ।
ਇੰਨੇ ਨੂੰ ਤਾਂ ਸਾਰੇ ਪਿੰਡ ਦੇ ਮੰਜੇ ਭਰੇ ਜਾਂਦੇ।
ਮੇਰਾ ਥੋੜੀ ਫਿਰ ਹੱਲ ਜੂਗੇ ਤੇ ਤੋੜ ਕੇ ਟਰੈਕਟਰ ਵੀ ਲੁਕ ਜੂ ਆਪਣਾ ਉੱਥੇ।
ਹਾਂ।
ਜੇ ਤੰਬੂ ਲਾਉਣਾ ਤੰਬੂ ਵੀ ਲੱਗ ਜੂ ਸਾਈਡ ਤੇ ਏਡਾ ਜਗ੍ਹਾ ਹੈਗਾ।
ਤੰਬੂ ਵੀ ਲੱਗ ਜੂਗਾ। ਬਿਲਕੁਲ ਬਿਲਕੁਲ ਸ਼ਾਹ ਜੀ ਬਿਲਕੁਲ। ਉਹ ਜਾ ਯਾਰ, ਬਸ ਗਿਆ ਤੂੰ ਤਾਂ ਬੀਤ ਗਿਆ। ਓ ਜਾ ਯਾਰ। ਓਏ ਆਹ ਬੇਇੱਜ਼ਤੀ ਵੱਡੀ ਹੋ ਗਈ ਓਏ। ਹਾਂ ਹੁਣ ਗਈ ਆ।
ਖਿੱਚ ਲਾ ਖਿੱਚ ਲਾ ਖਿੱਚੋ। ਆ ਗਿਆ ਖਿੱਚੋ ਯਾਰ।
ਦੋਨੇ ਲੱਗ ਰਹੇ ਨੇ।
ਤੂੰ ਵਿਹਲਾ ਅਸੀਂ ਤਾਂ ਕੰਮ ਕਰਦੇ ਆਂ।
ਆ ਦੇਖ।
ਲੈ ਲਿਆ ਉੱਥੇ ਔਰ ਖੜਾ ਦੇ ਉਰੋਂ ਦੇ ਲਿਆ ਉਰੋਂ ਉਹ ਗਲਤ ਜੜਾ ਉਹ ਗਲਤ ਜਿਹੜੀ ਗਲਤ ਗਲਤ ਜੜ ਤੂੰ ਖੋਲਾਂਗੇ ਗਲਤ ਜੜ ਜਾ ਤੂੰ ਖੋਲ ਗਲਤ
ਮੈਂ ਤਾਂ ਰੱਸੀ ਨਹੀਂ ਵਗਾਈ ਗਈ ਓਏ। ਉਹ ਪਹਿਲਾਂ ਰੱਸੀ ਖੋਲ ਖੋਲ। ਓਏ ਖੋਲ ਰੱਸੀ ਖੋਲ ਯਾਰ।
ਉਤੋਂ ਦੀ ਉਹਦੀ।
ਆਹ ਸੁਣੀ ਮੁਰੂ ਨਹੀਂ ਆਉਣ ਦੇ ਆਉਣ ਦੇ ਆਉਣ ਦੇ
ਗਲ ਚ ਨਾ ਫਸਾ ਲਈ ਭੈਣ ਦਾ ਕਹਿੰਦਾ ਨੂੰ ਮੁੰਡਾ ਮਾਰਤਾ ਸਾਡਾ।
ਜਮਾ ਤਾਂ ਨਹੀਂ ਆਉਣ ਦੇ। ਫੜ ਜੀ ਚੱਲ ਖੱਚ। ਮੇਰੇ ਕਿਹੜੇ ਬਈ ਆ ਠੀਕ ਆ ਖੱਚ ਇਹਦੇ ਖੇ ਦਾ
ਆ ਕੀ ਲੇਵਲ ਚੈੱਕ ਕਰਿਆ?
ਲੇਬਰ ਨਿਕਲਾ ਤਾਂ ਸਿਰ ਨਾ ਦਾ ਬਸ ਸਿਰ ਦਾ ਕਰੇ।
ਅੱਛਾ।
ਖੜ ਜਾ ਪੁੱਤ ਖੜ ਜਾ ਖੜ ਜਾ। ਲਓ ਖੜ ਜਾ ਇੱਕ ਮਿੰਟ ਖੜ ਜਾ।
ਖੜ ਜਾ ਖੜ ਜਾ ਖੜ ਜਾ, ਸਬਰ ਰੱਖ, ਸਬਰ ਰੱਖ।
ਤਰਪਾਲ ਤੇ ਯਾਰ ਮਿੱਟੀ ਦਾ ਕਣ ਵੀ ਨਹੀਂ ਹੈਗਾ।
ਲੈ ਕੱਢ ਮੀਟ ਬਾਰੇ, ਇਹ ਤਾਂ ਜੇ ਭੈਣ ਦੀ ਐ ਨਿਕਲੇ ਕੋਈ ਕਾਲੀ ਕਾਲੀ।
ਸੱਪ ਵਾਂਗੂ ਚਿਲਕੂ ਹੈ।
ਹਾਂ, ਆਪਣੇ ਕੋਲ ਘਰੇ ਮੋਟਰ
ਬਸ ਬਸ ਬਸ।